ਹੜ੍ਹ ਪੀੜਤ ਦੀ ਮਦਦ ਦੇ ਲਈ ਦੱਸ ਦਈਏ ਕਿ ਲਗਾਤਾਰ ਸਿਆਸਤਦਾਨ ਗਰਾਊਂਡ ਲੈਵਲ ਦੇ ਉੱਤੇ ਉਤਰੇ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਖਰਾਬ ਹੋ ਗਈਆਂ ਤੇ ਇੱਕ ਹੜ੍ਹਾਂ ਨੇ ਪੂਰੇ ਹੀ ਪੰਜਾਬ ਦੀ ਸਥਿਤੀ ਨੂੰ ਜਿਹੜਾ ਕਿ ਹਿਲਾ ਕੇ ਰੱਖ ਦਿੱਤਾ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤੇ ਕਈ ਪੰਜਾਬੀਆਂ ਦੇ ਘਰ ਢਹਿ ਗਏ ਤੇ ਉੱਥੇ ਹੀ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਕਾਰਨ ਜਿਹੜੇ ਕਿ ਕਾਫੀ ਪਾਣੀ ਵੀ ਖੜ ਗਿਆ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਹੀ ਜੇਕਰ ਕੁਝ ਬਚਿਆ ਹੈ ਤਾਂ ਪੰਜਾਬੀਆਂ ਦੇ ਕੋਲ ਇੱਕ ਹੌਸਲਾ ਤੇ ਇੱਕ ਜਜ਼ਬਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਡਾਕਟਰ ਬਲਬੀਰ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਹ ਬਿਆਨ ਦਿੱਤੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਖਰਾਬ ਹੋ ਗਈਆਂ ਨੇ ਤੇ ਪਰੰਤੂ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ ਤੇ ਜਿਸ ਦੇ ਦੌਰਾਨ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ, ਸਮਾਜ ਦੇ ਸਾਰੇ ਵਰਗਾਂ ਨੇ ਲੋਕਾਂ ਨੂੰ ਕਿਤੇ ਵੀ ਰਿਮੋਟ ਏਰੀਆ ਦੇ ਵਿੱਚ ਹੀ ਭੁੱਖੇ ਨਹੀਂ ਸੌਣ ਦਿੱਤਾ, ਇੱਥੋਂ ਤੱਕ ਕਿ ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਾਇਆ, ਤੋ ਸਾਡੀਆਂ ਟੀਮਾਂ ਨੇ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ, ਉਸ ਤੋਂ ਅੱਗੇ ਬੋਟ ਤੇ ਜਾ ਕੇ ਔਰ ਕਈ ਜਗ੍ਹਾ ਤੇ ਜਿਹੜਾ ਸੀਗਾ ਪ੍ਰੈਗਨੈਂਟ ਲੇਡੀਜ਼ ਨੂੰ, ਜਾਂ ਹੁਣ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਇੱਕ ਬੱਚਾ ਸੀ ਜਿਹਦੀ ਗੁਰਦਿਆਂ ਦੀ ਬਿਮਾਰੀ ਸੀ, ਜਿਹੜਾ ਅਜਨਾਲੇ ਦੇ ਵਿੱਚ ਫਸਿਆ ਹੋਇਆ ਸੀ ਪਿੰਡ ਦੇ ਵਿੱਚ, ਤਲਵੰਡੀ ਦੇ ਵਿੱਚ, ਉਹਨੂੰ ਲਿਆ ਕੇ ਉਹਦਾ ਇਲਾਜ ਸ਼ੁਰੂ ਕਰਾਇਆ ਮੈਡੀਕਲ ਕਾਲਜ ਦੇ ਵਿੱਚ। ਹੋਰ ਵੀ ਸਾਨੂੰ ਜਿੱਥੋਂ ਜਿੱਥੋਂ ਮੀਡੀਆ ਨੇ ਸਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਆ, ਬਹੁਤ ਸਾਰੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਬਿਲਕੁਲ ਕੱਟ ਆਫ ਹੋ ਗਈਆਂ ਸੀ, ਉਹਨਾਂ ਨੂੰ ਬੋਟ ਤੇ ਲਿਆ ਕੇ ਔਰ ਉਹਨਾਂ ਨੂੰ ਕਈਆਂ ਨੂੰ ਤਾਂ, ਇੱਕ ਦੋ ਨੂੰ ਤਾਂ ਜਿਹੜਾ ਸੀਗਾ ਕਿ ਏਅਰ ਫੋਰਸ ਨੇ ਰੈਸਕਿਊ ਕਰਕੇ ਸਾਡੇ ਹਸਪਤਾਲਾਂ ਤੱਕ ਪਹੁੰਚਾਇਆ ਔਰ ਉਹਨਾਂ ਦੀਆਂ ਸੇਫ ਡਿਲੀਵਰੀਆਂ ਕਰਵਾਈਆਂ। ਇਹਦੇ ਵਿੱਚ ਜਦੋਂ ਜਿੱਥੇ ਖੇਤਾਂ ਦਾ ਨੁਕਸਾਨ ਹੋਇਆ, ਮਸ਼ੀਨਰੀ ਦਾ, ਘਰਾਂ ਦਾ ਨੁਕਸਾਨ ਹੋਇਆ, ਸੜਕਾਂ ਦਾ, ਬਿਜਲੀ ਦੀਆਂ ਤਾਰਾਂ ਦਾ, ਉੱਥੇ ਸਾਡੇ ਹਸਪਤਾਲਾਂ ਦਾ ਵੀ ਐਕਸਟੈਂਸਿਵ ਡੈਮੇਜ ਹੋਇਆ। ਤਕਰੀਬਨ ਤਕਰੀਬਨ 128 130 ਕਰੋੜ ਦੀ ਤਾਂ ਸਾਡੀ ਦਵਾਈ ਤੇ ਮਸ਼ੀਨਰੀ ਨੂੰ ਡੈਮੇਜ ਹੋਇਆ। ਔਰ ਇਹਦੇ ਨਾਲ ਨਾਲ ਜਿਹੜਾ ਸੀਗਾ ਸਾਡਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਵੀ 1280 ਦੇ ਕਰੀਬ ਸਾਡੇ ਜਿਹੜੇ ਡਿਸਪੈਂਸਰੀਜ਼ ਆ, ਹੈਲਥ ਐਂਡ ਵੈਲਨੈਸ ਸੈਂਟਰ ਆ, ਉਹਨਾਂ ਨੂੰ ਸਵੀਅਰ ਡੈਮੇਜ ਹੋਇਆ। 161 ਦੇ ਵਿੱਚੋਂ 101 ਜਿਹੜੀਆਂ ਹੈਗੀਆਂ ਸਾਡੀਆਂ ਕਮਿਊਨਿਟੀ ਹੈਲਥ ਸੈਂਟਰਸ ਆ, ਉਹਨਾਂ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ। ਸਾਰਾ ਡਾਟਾ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ, ਪੀਪੀਟੀ ਹੈਗੀ ਆ, ਸ਼ੇਅਰ ਕਰ ਦਾਂਗੇ ਤੁਹਾਡੇ ਨਾਲ। ਇਸੇ ਤਰ੍ਹਾਂ ਸਾਡੇ ਜਿਹੜੇ ਸਬ ਡਿਵੀਜ਼ਨ ਹਸਪੀਟਲ ਆ, 41 ਚੋਂ 31 ਨੂੰ ਡੈਮੇਜ ਹੋਇਆ। ਇਹ ਕੁੱਲ ਮਿਲਾ ਕੇ ਕੋਈ 625 ਦੇ ਕਰੀਬ ਜਿਹੜਾ ਕਰੋੜ ਦਾ ਜਿਹੜਾ ਹੈਗਾ। ਸੋ ਟੋਟਲ 780 ਕਰੋੜ ਰੁਪਏ ਦਾ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਆ, ਇਸ ਤੋਂ ਵੱਧ ਹੋ ਸਕਦਾ ਇਹ। 780 ਕਰੋੜ ਰੁਪਏ ਦਾ ਜਿਹੜਾ ਹਸਪਤਾਲਾਂ ਦਾ ਇਨਫਰਾਸਟ੍ਰਕਚਰ ਹੈ, ਸਮਾਨ ਹੈ, ਸਾਜ਼ੋ ਸਮਾਨ ਹੈ, ਉਹਨੂੰ ਨੁਕਸਾਨ ਹੋਇਆ। ਇਹਦੇ ਬਾਵਜੂਦ ਜਿਹੜਾ ਸਿਹਤ ਮਹਿਕਮਾ ਉਹ ਬਹੁਤ ਸਾਰੇ ਸਾਨੂੰ ਐਨਜੀਓ ਵੀ ਸਪੋਰਟ ਕਰ ਰਹੇ, ਉਹਨਾਂ ਦੀ ਮਦਦ ਦੇ ਨਾਲ ਲੋਕਾਂ ਤੱਕ, ਹਰ ਪਿੰਡ ਤੱਕ ਜਿਹੜੇ ਲੋਕ ਕੱਟ ਆਫ ਹੈ ਉਹਨਾਂ ਵਾਸਤੇ ਵੀ ਮੈਡੀਕਲ ਏਡ ਪਹੁੰਚਾ ਰਿਹਾ ਔਰ ਲਗਾਤਾਰ ਪਹੁੰਚਾਉਂਦੇ ਰਵਾਂਗੇ। ਤੇ ਇਹ ਇਸੇ ਵਾਸਤੇ ਮੈਂ ਜਿਹੜੀ ਇਹ ਚਿੱਠੀ ਵੀ ਹੈ, ਇਹ ਵੈਸੇ ਮੇਰੀ ਆਦਤ ਨਹੀਂ ਹੈ, ਮੈਂ ਮੀਡੀਆ 'ਚ ਨਹੀਂ ਜਾਂਦਾ ਹੁੰਦਾ, ਬਟ ਕਿਉਂਕਿ ਇਹ ਜ਼ਰੂਰੀ ਹੋ ਗਿਆ ਜੋ ਸ਼ਿਵਰਾਜ ਜੀ ਦੀ ਮੀਟਿੰਗ ਤੋਂ ਬਾਅਦ ਮੈਂ ਟਾਈਮ ਸਿਰ ਨੱਡਾ ਸਾਹਿਬ ਨੂੰ ਚਿੱਠੀ ਵੀ ਲਿਖੀ ਆ ਕਿ ਸਾਨੂੰ ਇਹਦੇ ਵਾਸਤੇ ਕੀ ਚਾਹੀਦਾ, ਸਾਡਾ ਕਿੰਨਾ ਨੁਕਸਾਨ ਹੋਇਆ। ਇਹ 780 ਕਰੋੜ ਰੁਪਏ ਦੀ ਅਸੀਂ ਮੰਗ ਵੀ ਕੀਤੀ ਆ। ਜੇ ਇਹ ਕਹਿੰਦੇ ਆ ਵੀ ਤੁਸੀਂ ਮੰਗਦੇ ਕਿਉਂ ਨਹੀਂ ਹੈ, ਤੇ ਅਸੀਂ ਜੋ ਸਾਡਾ ਡੈਮੇਜ ਹੋਇਆ ਇਸ ਵੇਲੇ ਕੇਂਦਰ ਸਰਕਾਰ ਦਾ ਵੀ ਆ, ਸਰਕਾਰ ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਦੋਨਾਂ ਦਾ ਫਰਜ਼ ਹੈ ਜੀ ਕਿ ਇਹ ਜਿਹੜੇ ਲੋਕ ਹੈ ਇਹ ਦੋਨਾਂ ਦੇ ਆ, ਦੋਨਾਂ ਇਹਨਾਂ ਲੋਕਾਂ ਦੀਆਂ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਜਿਸ ਤਰ੍ਹਾਂ ਸਾਡੇ ਮੰਤਰੀ ਐਮਐਲਏ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਬੰਨ ਵੀ ਲਗਾ ਰਹੇ ਆ, ਲੋਕਾਂ ਨੂੰ ਜਿਹੜਾ ਹੈਗਾ ਉਹ ਰਾਹਤ ਵੀ ਪਹੁੰਚਾ ਰਹੇ ਆ, ਇਸੇ ਤਰ੍ਹਾਂ ਮੈਂ ਉਮੀਦ ਕਰਦਾ ਇਹਨਾਂ ਕੋਲੋਂ ਵੀ ਕਿ ਕੇਂਦਰ ਦੇ ਮੰਤਰੀ ਵੀ ਉਹ ਵੀ ਜਾ ਕੇ ਪਿੰਡ ਪਿੰਡ ਦੇ ਵਿੱਚ ਜਾ ਕੇ ਮੋਹਰ ਜਸਮੇਰ ਤੱਕ ਜਿੱਥੇ ਤੱਕ ਮੈਂ ਜਾ ਸਕਦਾ ਉਹ ਵੀ ਜਾ ਸਕਦੇ ਆ, ਸਾਡੇ ਮੰਤਰੀ ਜਾ ਸਕਦੇ ਆ। ਜਾ ਕੇ ਪਿੰਡਾਂ ਦੇ ਵਿੱਚ ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਦਿੱਲੀ ਬੈਠ ਕੇ, ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਉਣਾ, ਪ੍ਰਧਾਨ ਮੰਤਰੀ ਦੇਸ਼ ਦੇ ਆ, ਇਹਨਾਂ ਲੋਕਾਂ ਦੇ ਵੀ ਪ੍ਰਧਾਨ ਮੰਤਰੀ ਆ, ਔਰ ਮੈਂ ਉਮੀਦ ਕਰਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਰਨਗੇ। ਇੱਕ ਵੱਡਾ ਪੈਕੇਜ ਘੱਟੋ ਘੱਟ ਵੀ ਜਿਹੜਾ ਇਨੀਸ਼ੀਅਲ ਪੈਕੇਜ ਆ ਉਹ 20,000 ਕਰੋੜ ਦਾ, ਡੈਮੇਜ ਹੋ ਸਕਦਾ 1,00,000 ਕਰੋੜ ਜਾਂ ਇਸ ਤੋਂ ਵੀ ਵੱਧ ਹੋਵੇ ਜਿਹੜਾ ਅਸਲੀ ਡੈਮੇਜ ਆ ਲੋਕਾਂ ਦਾ। ਕਿਉਂਕਿ ਇਹ ਜਿਹੜਾ ਮੈਂ 1980 ਦੇ ਫਲੱਡਸ ਵਿੱਚ ਕੰਮ ਕੀਤਾ, ਉਦੋਂ ਮੈਂ ਯੰਗ ਡਾਕਟਰ ਸੀ, ਇੰਟਰਨ ਸੀਗਾ। 1988 ਦੇ ਵਿੱਚ ਜਿਹੜੇ ਕਿ ਜਿਹਦੇ ਵਿੱਚ 500 ਮੌਤਾਂ ਹੋਈਆਂ ਸੀ, ਮੈਂ ਸਾਖੀ ਹਾਂ। ਉਦੋਂ ਵੀ ਮੈਂ ਮੈਡੀਕਲ ਮਿਸ਼ਨ ਲੈ ਕੇ ਗਿਆ ਸੀਗਾ, ਉਦੋਂ ਵੀ ਇਹੀ ਕਪੂਰਥਲੇ ਦਾ ਏਰੀਆ ਸੀਗਾ, ਫਿਰੋਜ਼ਪੁਰ 'ਚ ਗਿਆ ਸੀਗਾ। ਉਸ ਵੇਲੇ ਲਾਸ਼ਾਂ ਪਈਆਂ ਹੋਈਆਂ ਸੀ ਰਸਤੇ ਦੇ ਵਿੱਚ। ਇਸ ਵਾਰੀ ਲਾਸ਼ਾਂ ਉਸ ਤੋਂ ਘੱਟ ਸੀਗੀਆਂ, ਮੌਤਾਂ ਹੋਈਆਂ ਬਹੁਤ ਦੁਖਦਾਈ ਆ, ਪਰ ਉਸ ਵੇਲੇ 500 ਤੋਂ ਵੱਧ, ਔਰ ਜਿਹੜੇ ਮਵੇਸ਼ੀ ਸੀ ਉਦੋਂ ਪਾਣੀ ਛੱਤਾਂ ਦੇ ਉੱਪਰੋਂ ਦੀ ਲੰਘਿਆ ਸੀ, ਲੇਕਿਨ ਉਹ ਇੱਕ ਵਾਰੀ ਵੇਵ ਆ ਕੇ ਚਲੀ ਗਈ ਸੀ। ਇਸ ਵਾਰੀ ਬਹੁਤ ਪ੍ਰੋਲੋਂਗਡ ਸੀਗਾ, ਇੱਕ ਵੇਵ, ਦੂਜੀ ਵੇਵ, ਤੀਜੀ ਵੇਵ, ਲਗਾਤਾਰ ਜਿਹੜਾ ਹੈਗਾ ਪਿਛਲੇ 3 ਹਫ਼ਤੇ ਤੋਂ ਅਸੀਂ ਜਿਹੜੇ ਫਲੱਡਸ ਆ ਰਹੇ ਆ, ਲਗਾਤਾਰ ਡੇਂਜਰਸ ਸਿਚੁਏਸ਼ਨ ਬਣੀ ਹੋਈ ਆ। ਇਹਨਾਂ ਦਾ ਟਾਈਮ ਸਪੈਨ ਬਹੁਤ ਲੰਬਾ ਸੀ। ਔਰ ਸਾਡੇ ਜਿਸ ਤਰ੍ਹਾਂ ਪਹਿਲਾਂ ਇਹ ਕੇਂਦਰ ਦੇ ਮੰਤਰੀ ਆਏ ਸੀ, ਮੈਂ ਉਹਨਾਂ ਬਾਰੇ ਇਹੀ ਕਹੂੰਗਾ ਕਿ ਦੇਖੋ ਉਹਨਾਂ ਨੇ ਸਿਰਫ ਜਿਹੜੀ ਇੱਕ ਮਾਇਓਪਿਕ ਵਿਜ਼ਨ, ਰੱਬ ਇਹਨਾਂ ਨੂੰ ਸਮੱਤ ਬਖਸ਼ੇ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਦੀ ਬਰਬਾਦੀ ਨਜ਼ਰ ਆਵੇ, ਇਹਨਾਂ ਨੂੰ ਪੰਜਾਬ ਤੋਂ ਉੱਪਰ ਡੈਮ ਜਿਹੜੇ ਬਣੇ ਹੋਏ ਆ, ਜਦੋਂ ਆਪਾਂ ਉੱਥੋਂ ਪਾਣੀ ਛੱਡਦੇ ਆ, ਜੇ ਨੈਚੁਰਲ ਫਲੋ ਹੋਵੇ ਤਾਂ ਇਹ ਨੌਬਤ ਨਹੀਂ ਆਉਂਦੀ। ਉਸ ਤੋਂ ਡੈਮਾਂ ਤੋਂ ਬਿਯੋਂਡ ਜਿਹੜੇ ਗਿਰਦੇ ਹੋਏ ਪਹਾੜ, ਮਰਦੇ ਹੋਏ ਲੋਕ ਇਹਨਾਂ ਨੂੰ ਨਜ਼ਰ ਆਉਣ, ਇਹਨਾਂ ਨੂੰ ਜਿਹੜੀਆਂ ਪਹਾੜਾਂ ਦੇ ਵਿੱਚ ਇਹ ਸੜਕਾਂ ਬਣਾ ਰਹੇ ਆ, ਜਿਹਨੂੰ ਇਹ ਡਿਵੈਲਪਮੈਂਟ ਕਹਿੰਦੇ ਆ, ਡੈਮ ਨੂੰ ਡਿਵੈਲਪਮੈਂਟ ਕਹਿੰਦੇ ਆ, ਇਹ ਜਿਹੜੀਆਂ ਸੁਰੰਗਾਂ ਬਣਾ ਰਹੇ ਆ ਆਪਾਂ, ਉਹਦੇ ਨਾਲ ਜਿਹੜੇ ਪਹਾੜ ਆ ਢਹਿ ਢੇਰੀ ਹੁੰਦੇ ਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਹਿਮਾਚਲ ਨਹੀਂ ਬਚਣਾ, ਖਤਮ ਹੋ ਜਾਏਗਾ, ਇਹਦਾ ਵਜੂਦ ਖਤਮ ਹੋ ਜਾਏਗਾ। ਉਹ ਇਹਨਾਂ ਨੂੰ ਨਜ਼ਰ ਆਵੇ। ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਮੰਤਰੀ ਆਏ ਸੀ ਉਹਨਾਂ ਨੂੰ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਐ ਖੁਦਾ ਇਸ ਮੰਤਰੀ ਕੋ ਐਸੀ ਖੁਦਾਈ ਨਾ ਦੇ, ਇਸੇ ਆਪਣੇ ਸਿਵਾ ਕੋਈ ਦਿਖਾਈ ਨਾ ਦੇ। ਇਹਨਾਂ ਨੂੰ ਨਜ਼ਰ ਆਵੇ, ਇਹਨਾਂ ਦੀ ਜਿਹੜੀ ਮਾਇਓਪਿਕ ਵਿਜ਼ਨ ਹੈ, ਇੱਕ ਹੁੰਦੀ ਆ ਜਿਹਨੂੰ ਮਾਇਓਪੀਆ ਕਹਿੰਦੇ ਅਸੀਂ, ਇੱਕ ਮਾਇਓਪੀਆ ਹੁੰਦਾ ਜਿਹੜਾ ਅੱਖਾਂ ਦਾ ਹੁੰਦਾ, ਜਿਹਨਾਂ ਨੂੰ ਮਾਈਨਸ ਨੰਬਰ ਦੀ ਐਨਕ ਲੱਗਦੀ ਆ, ਮੇਰੇ ਵੀ ਐਨਕ ਲੱਗੀ ਹੋਈ ਆ। ਉਹਨੂੰ ਬੰਦੇ ਨੂੰ ਜੇ ਐਨਕ ਨਾ ਲਾਈ ਹੋਵੇ ਉਹਨੂੰ 10 ਫੁੱਟ ਤੱਕ ਨਜ਼ਰ ਆਉਂਦਾ ਉਹਨੂੰ। ਇੱਕ ਪੋਲੀਟੀਕਲ ਮਾਇਓਪੀਆ ਹੁੰਦਾ ਉਹਨੂੰ ਸਿਰਫ ਖੱਡਾਂ ਨਜ਼ਰ ਆਉਂਦੀਆਂ, ਉਹਨੂੰ ਢਹਿੰਦੇ ਹੋਏ ਪਹਾੜ ਨਜ਼ਰ ਨਹੀਂ ਆਉਂਦੇ, ਉਹਨੂੰ ਡੁੱਬੇ ਹੋਏ ਲੋਕ, ਉਹਨੂੰ ਜਿਹੜੇ ਪਹਾੜਾਂ ਵਿੱਚ ਮਰਦੇ ਲੋਕ, ਉੱਥੇ ਰੁੜ੍ਹਦੇ ਲੋਕ, ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਇਹਨਾਂ ਨੇ ਵਿੱਚ ਬਣਾਈਆਂ ਹੋਈਆਂ, ਇਹਨਾਂ ਦੇ ਜਿਹੜੇ ਹਾਈਵੇ ਆ, ਇਹਨਾਂ ਨੂੰ ਉਹ ਗਿਰਦੇ ਹੋਏ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਹੜ੍ਹ ਸਿਰਫ ਪੰਜਾਬ 'ਚ ਨਹੀਂ ਆਏ ਆ, ਹੜ੍ਹ ਉੱਤਰਾਖੰਡ 'ਚ ਵੀ ਆਏ ਆ, ਜਿੱਥੇ ਡਬਲ ਇੰਜਨ ਸਰਕਾਰ ਹੈ। ਹੜ੍ਹ ਜਿਹੜੇ ਤੁਹਾਡੇ ਆਏ ਆ, ਉਹ